ਹਲਕਾ ਨਾਭਾ ਦੇ ਵਿਧਾਇਕ ਦੇਵ ਮਾਨ ਦੇ ਵੱਲੋਂ ਹਲਕੇ ਨੂੰ ਨੰਬਰ 1 ਬਣਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਦੇਵ ਮਾਨ ਦੇ ਵੱਲੋਂ ਪੂਰੇ ਨਾਭੇ ਸ਼ਹਿਰ ਦਾ ਕੱਲ੍ਹ ਦੌਰਾ ਕੀਤਾ ਗਿਆ ਅਤੇ ਟ੍ਰੈਫਿਕ ਦੀਆਂ ਸਮੱਸਿਆਵਾਂ, ਗੰਦਗੀ ਦੀਆਂ ਸਮੱਸਿਆਵਾਂ, ਅਵਾਰਾ ਪਸ਼ੂਆਂ ਦੀਆਂ ਸਮੱਸਿਆਵਾਂ ਅਤੇ ਹੋਰ ਜਿਹੜੀਆਂ ਲੋਕਾਂ ਦੀਆਂ ਸਾਂਝੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਲੈ ਕੇ ਤੁਰੰਤ ਇਹਨਾਂ ਦਾ ਨਿਪਟਾਰਾ ਕਰਨ ਦੇ ਲਈ ਦਿਸ਼ਾ ਨਿਰਦੇਸ਼ ਦਿੱਤੇ ਗਏ। ਜ਼ਿਕਰਯੋਗ ਹੈ ਕਿ ਵਿਧਾਇਕ ਦੇਵ ਮਾਨ ਨੇ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਹੱਲ ਅਤੇ ਹਲਕਾ ਨਾਭਾ ਨੂੰ ਪੰਜਾਬ ਦੇ ਵਿੱਚੋਂ ਨੰਬਰ 1 ਹਲਕਾ ਬਣਾਉਣ ਦੇ ਲਈ ਸ਼ਹਿਰ ਦੇ ਲੋਕਾਂ ਦਾ ਅਤੇ ਹਲਕੇ ਦੇ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਮੰਗਿਆ ਏ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਵੀ ਇਲਾਕੇ ਦੇ ਐਮਐਲਏ ਨੇ ਆਪਣੇ ਇਲਾਕੇ ਨੂੰ ਚਮਕਾਉਣਾ ਹੈ ਤਾਂ ਉਸ ਦੇ ਲਈ ਸਭ ਤੋਂ ਵੱਡਾ ਸਹਿਯੋਗ ਇਲਾਕੇ ਦੇ ਲੋਕਾਂ ਦਾ ਹੁੰਦਾ ਏ।
ਸ਼ਹਿਰ ਦੇ ਵਿੱਚ ਵਿਜ਼ਿਟ ਕੀਤਾ ਗਿਆ, ਜਿਹਦੇ ਵਿੱਚ ਐਸਡੀਐਮ ਨਾਭਾ ਤਰਸੇਮ ਚੰਦ ਜੀ, ਐਸਡੀਐਮ ਬਿਲਕੁਲ 2-3 ਦਿਨ ਪਹਿਲਾਂ ਹੀ ਇੱਥੇ ਲੱਗੇ ਨੇ ਜੀ, ਔਰ ਇਹਨਾਂ ਨੂੰ ਬੜਾ ਸ਼ੌਕ ਹੈ ਇਸ ਚੀਜ਼ ਦਾ ਕਿ ਜੇ ਸ਼ਹਿਰ ਦੇ ਵਿੱਚ ਮੈਂ ਉੱਥੇ ਸਿਸਟਮ ਕਿਵੇਂ ਚੱਲ ਰਿਹਾ, ਉਹਨੂੰ ਕਿਵੇਂ ਅੱਗੇ ਜਿਹੜਾ ਠੀਕ ਕੀਤਾ ਜਾ ਸਕਦਾ ਜੇ ਕੋਈ ਗੜਬੜ ਹੈ। ਔਰ ਨਗਰ ਕੌਂਸਲ ਨਾਭਾ ਦੇ ਈਓ ਅਪਰੰਪਾਰ ਜੀ, ਇਹ ਸਾਰੀ ਟੀਮ ਜਿਹੜੀ ਹੈ, ਪੱਪੂ ਪੰਕਜ ਜੀ, ਐਮਸੀ ਸਾਹਿਬਾਨ, ਅਸੀਂ ਸਭ ਨੇ ਵਿਜ਼ਿਟ ਕੀਤਾ। ਇੱਕ ਤਾਂ ਜਿਹੜੀ ਸਰਕੂਲਰ ਰੋਡ ਹੈ ਜੀ, ਉਹਦੇ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਤੇ ਉਹਦੇ ਅਸੀਂ ਦੋਨੇ ਪਾਸੇ ਸਾਫ਼ ਸਫਾਈ ਕਰਕੇ ਜਿੱਥੇ ਕੋਈ ਨੀਵਾਂ ਉੱਥੇ ਮਿੱਟੀ ਪਾ ਕੇ, ਭਰਤ ਪਾ ਕੇ, ਕੋਈ ਲੌਕ ਟਾਇਲ ਲੱਗੇ ਤਾਂ ਕਿ ਟ੍ਰੈਫਿਕ ਜਿਹੜੀ ਹੈ ਉਹ ਹੋਰ ਉੱਥੋਂ ਸਮੂਥਲੀ ਚੱਲ ਸਕੇ, ਉਹਦਾ ਪੂਰਾ ਮੁਆਇਨਾ ਕੀਤਾ ਜੀ। ਔਰ ਉਸ ਤੋਂ ਬਾਅਦ ਅਸੀਂ ਜਿਹੜਾ ਇੱਥੋਂ ਦਾ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ, ਜਿਹੜੀ ਨਵੀਂ ਸੜਕ ਬਣਨੀ ਹੈ ਜੀ, ਪੱਥਰਾਂ ਵਾਲੀ ਸੜਕ, ਉਹਦਾ ਮੁਆਇਨਾ ਕੀਤਾ। ਔਰ ਫਿਰ ਐਸਟੀਪੀ ਜਿਹੜਾ ਜੀ, ਪਾਣੀ ਸਾਫ਼ ਕਰਨ ਦਾ ਜਿਹੜਾ ਪਲਾਂਟ ਨਵਾਂ ਚੱਲ ਰਿਹਾ, ਉਹਦਾ ਮੁਆਇਨਾ ਕੀਤਾ। ਤੇ ਇਹਦੇ ਨਾਲ ਹੀ ਪਸ਼ੂ ਜਿਹੜੀ ਹੈ ਜੀ, ਪਸ਼ੂ ਮਾਰਕੀਟ ਹੈ, ਇੱਥੇ ਡੰਗਰਾਂ ਦੀ ਮੰਡੀ ਲੱਗਦੀ ਹੁੰਦੀ ਸੀ ਬਹੁਤ ਦੇਰ ਪਹਿਲਾਂ, ਤੇ ਬਿਲਕੁਲ ਖਾਲੀ ਜਗ੍ਹਾ ਪਈ ਹੈ, ਸਰਕਾਰੀ ਜਗ੍ਹਾ, ਤੇ ਇਹਨੂੰ ਕਿਵੇਂ ਇਸਤੇਮਾਲ ਕੀਤਾ ਜਾ ਸਕਦਾ, ਇਹਦੇ ਬਾਰੇ ਅਸੀਂ ਪੂਰਾ ਘੁੰਮ ਕੇ ਸਾਰੀ ਚਰਚਾ ਕੀਤੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਚਾਰੇ ਪਾਸੇ ਰੇਹੜੀਆਂ ਲੱਗੀਆਂ ਹੋਈਆਂ ਨੇ, ਜਿਹਦੇ ਕਰਕੇ ਟ੍ਰੈਫਿਕ ਬਹੁਤ ਹੈ ਔਰ ਬਹੁਤ ਸਾਰੇ ਐਕਸੀਡੈਂਟ ਹੋਏ ਨੇ, ਕਈਆਂ ਦੀ ਜਾਨ ਵੀ ਗਈ ਹੈ। ਸੋ ਅੱਜ ਇਹ ਸਾਰਾ ਵਿਜ਼ਿਟ ਕਰਕੇ ਜਿਹੜਾ ਇੱਕ ਸ਼ਹਿਰ ਨੂੰ ਕਿਵੇਂ ਖੂਬਸੂਰਤ ਬਣਾਇਆ ਜਾ ਸਕਦਾ, ਸ਼ਹਿਰ ਦੇ ਅਲੱਗ-ਅਲੱਗ ਸਪੌਟ ਜਿਹੜੇ ਆ, ਅਲੱਗ-ਅਲੱਗ ਮੋੜ ਜਿਹੜੇ ਆ, ਉਹਨਾਂ ਨੂੰ ਕਿਵੇਂ ਅੱਛੇ ਤਰੀਕੇ ਨਾਲ ਬਣਾਈਏ, ਇਹ ਸਾਰੀਆਂ ਚੀਜ਼ ਦਾ ਮੁਆਇਨਾ ਅੱਜ ਅਸੀਂ ਕੀਤਾ। ਔਰ ਮੈਂ ਉਮੀਦ ਕਰਦਾ ਕਿ ਸਾਡੇ ਐਸਡੀਐਮ ਨਾਭਾ ਔਰ ਨਗਰ ਕੌਂਸਲ ਨਾਭਾ ਦੇ ਈਓ ਸਾਹਿਬ, ਪ੍ਰਧਾਨ ਸਾਹਿਬ, ਐਮਸੀ ਸਾਹਿਬਾਨ, ਸਾਡੀ ਸਾਰੀ ਟੀਮ ਮਿਲ ਕੇ ਜਿਹੜੀ ਹੈ ਤੇ ਅਸੀਂ ਨਾਭੇ ਲਈ ਅੱਛਾ ਕੰਮ ਕਰਨ ਬਾਰੇ ਚੰਗੀ ਸੋਚ ਰੱਖਦੇ ਹਾਂ। ਸ਼ੁਰੂਆਤ ਅਸੀਂ ਕਰਤੀ ਹੈ, ਤੁਸੀਂ ਦੇਖੀ ਹੈ ਸਾਰਿਆਂ ਨੇ। ਤੇ ਮਕਸਦ ਸਾਡਾ ਇਹ ਹੈ ਕਿ ਨਾਭਾ ਪੰਜਾਬ ਦੇ ਵਿੱਚੋਂ ਨੰਬਰ 1 ਸਮਾਰਟ ਸਿਟੀ ਤਾਂ ਬਣੇਗਾ ਜੇ ਆਪਾਂ ਸਾਰੇ ਸਹਿਯੋਗ ਕਰਾਂਗੇ ਔਰ ਆਪਣਾ ਜਿੰਨਾ ਵੀ ਸਿਸਟਮ ਆ ਸਾਰਾ ਆਪਣੇ ਕੋਲੇ ਇਹਨੂੰ ਮੈਨੇਜ ਕਰਨ ਦੀ ਜ਼ਰੂਰਤ ਆ। ਆਪਣੇ ਕੋਲੇ ਜਗ੍ਹਾ ਦੀ ਘਾਟ ਨਹੀਂ ਹੈ, ਜਗ੍ਹਾ ਬਹੁਤ ਹੈ। ਇਹਨੂੰ ਮੈਨੇਜ ਕਰਕੇ ਸੜਕਾਂ ਖੁੱਲ੍ਹੀਆਂ ਕੀਤੀਆਂ ਜਾਣ, ਔਰ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੱਲ ਕੀਤੀ ਜਾਵੇ, ਅਵਾਰਾ ਪਸ਼ੂਆਂ ਦੀ ਸਮੱਸਿਆ, ਸੁੱਕੇ ਦਰਖਤ ਖੜ੍ਹੇ ਨੇ, ਐਸਡੀਐਮ ਸਾਹਿਬ ਅਸੀਂ ਕੈਂਟ ਰੋਡ ਤੋਂ ਲੰਘ ਕੇ ਆਏ ਹਾਂ, ਉਹ ਵੀ ਨੋਟ ਕਰਾਇਆ ਕਿ ਸੁੱਕੇ ਦਰਖਤ ਖੜ੍ਹੇ ਨੇ ਜੀ, ਉਹਨਾਂ ਨੂੰ ਕਿਵੇਂ ਕੱਢਿਆ ਜਾ ਸਕਦਾ। ਔਰ ਬਾਕੀ ਹੋਰ ਜਿਹੜੇ ਅਲੱਗ-ਅਲੱਗ ਡਿਪਾਰਟਮੈਂਟ ਨੇ, ਤੇ ਚਾਹੇ ਉਹ ਸੀਵਰੇਜ ਡਿਪਾਰਟਮੈਂਟ ਹੈ, ਚਾਹੇ ਉਹ ਡਰੇਨ ਡਿਪਾਰਟਮੈਂਟ ਹੈ, ਚਾਹੇ ਉਹ ਜਿਹੜਾ ਜੀ ਇੰਪਰੂਵਮੈਂਟ ਟਰਸਟ ਹੈ, ਚਾਹੇ ਉਹ ਜਿਹੜਾ ਵਣ ਵਿਭਾਗ ਆ, ਜਿਹੜੇ ਵੀ ਸੰਬੰਧਿਤ ਨੇ ਸ਼ਹਿਰ ਦੇ ਨਾਲ ਸਾਰੇ, ਚਾਹੇ ਉਹ ਬਿਜਲੀ ਵਿਭਾਗ ਆ, ਜਿਵੇਂ ਕਈ ਜਗ੍ਹਾ 'ਤੇ ਜਿਹੜੀਆਂ ਤਾਰਾਂ ਨੇ ਉਹ ਬੜੀਆਂ ਮਿਸਮੈਨੇਜ ਨੇ ਜੀ। ਕਈ ਜਗ੍ਹਾ 'ਤੇ ਕੇਬਲ ਦੀਆਂ ਤਾਰਾਂ, ਇੰਟਰਨੈਟ ਦੀਆਂ ਤਾਰਾਂ, ਸ਼ਹਿਰ ਸਾਰਾ ਉਲਝਾਇਆ ਪਿਆ ਜੀ। ਸ਼ਹਿਰ 'ਚ ਕਿਤੇ ਵੀ ਅੱਗ ਲੱਗ ਜਾਵੇ ਤਾਂ ਉੱਥੇ ਅਗਰ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਜਾਏਗੀ ਤਾਂ ਤਾਰਾਂ ਟੁੱਟਦੀਆਂ ਨੇ ਔਰ ਟਾਈਮ ਵੀ ਲੱਗਦਾ, ਤੇ ਇਸ ਕਰਕੇ ਉਹ ਵੀ ਸਾਰੀਆਂ ਮੈਨੇਜ ਕਰਨ ਵਾਸਤੇ, ਕਹਿਣ ਦਾ ਭਾਵ ਇਹ ਹੈ ਸ਼ਹਿਰ ਨੂੰ ਸਾਫ਼ ਸੁਥਰਾ, ਸ਼ਹਿਰ ਨੂੰ ਟ੍ਰੈਫਿਕ ਪੱਖੋਂ ਠੀਕ ਕਰਨਾ ਔਰ ਸ਼ਹਿਰ ਦੇ ਵਿੱਚ ਸਮੱਸਿਆਵਾਂ ਜਿਹੜੀਆਂ ਸਾਰੀਆਂ ਨੇ ਇਹਨਾਂ ਸਭ ਨੂੰ ਵਿਉਂਤਬੱਧ ਤਰੀਕੇ ਨਾਲ ਠੀਕ ਕਰਨਾ ਤਾਂ ਕਿ ਇੱਕ ਵੈਲ ਮੈਨੇਜ ਸ਼ਹਿਰ ਲੱਗੇ ਨਾਭਾ, ਤਾਂ ਕਿ ਅਸੀਂ ਉਸ ਕੈਟਾਗਰੀ ਦੇ ਵਿੱਚ ਆ ਸਕੀਏ ਜਿਹੜੀ ਕੈਟਾਗਰੀ ਦੇ ਤਹਿਤ ਨਾਭਾ ਜਿਹੜਾ ਨੰਬਰ 1 ਪੰਜਾਬ ਦਾ ਸਮਾਰਟ ਸਿਟੀ ਜਿਹੜਾ ਉਹ ਬਣ ਸਕੇ।
ਪਿਛਲੇ ਹਫਤੇ ਚਾਰਜ ਸੰਭਾਲਿਆ ਹੈਗਾ, ਅੱਜ ਵਿਜ਼ਿਟ ਕੀਤਾ ਐਮਐਲਏ ਸਾਹਿਬ ਦੇ ਨਾਲ, ਈਓ ਸਾਹਿਬ ਸੀ, ਪ੍ਰਧਾਨ ਜੀ ਨੇ, ਐਂਡ ਕਾਫੀ ਸਾਰਾ ਗੱਲਾਂ ਜਿਹੜੀਆਂ ਹੈ ਮੈਨੂੰ ਪਤਾ ਲੱਗੀਆਂ ਹੈਗੀਆਂ ਵੀ ਇੱਥੇ ਕੰਮ ਕਰਨ ਦੀ ਜ਼ਰੂਰਤ ਹੈ। ਸਾਡੀ ਸਾਰੀ ਟੀਮ ਜਿਹੜੀ ਹੈਗੀ, ਈਓ ਸਾਹਿਬ ਐਂਡ ਵੱਖ-ਵੱਖ ਡਿਪਾਰਟਮੈਂਟ ਨੂੰ ਮੈਂ ਨਾਲ ਲੈ ਕੇ ਜਿਹੜਾ ਹੈ ਇਸ ਮਸਲੇ ਨੂੰ ਜਿਹੜੇ ਹੈਗੇ ਹੱਲ ਕਰਾਵਾਂਗਾ ਐਂਡ ਕੋਸ਼ਿਸ਼ ਕਰਾਂਗਾ ਵੀ ਜਿਹੜਾ ਨਾਭਾ ਹੈ ਨਾ, ਇਹ ਬਹੁਤ ਹੀ ਸੁੰਦਰ ਸ਼ਹਿਰ ਬਣੇ।
ਅਸੀਂ ਐਮਐਲਏ ਸਾਹਿਬ ਨਾਲ, ਸਾਡੇ ਐਸਡੀਐਮ ਸਾਹਿਬ, ਪ੍ਰਧਾਨ ਜੀ ਤੇ ਸਾਰੇ ਐਮਸੀ ਸਾਹਿਬਾਨ, ਅਸੀਂ ਨਾਭਾ ਦਾ ਦੌਰਾ ਕੀਤਾ ਜੀ। ਐਮਐਲਏ ਸਾਹਿਬ ਦੇ ਨਾਲ ਅਸੀਂ ਐਸਟੀ ਤੇ ਵੀ ਗਏ ਹਾਂ ਜੀ, ਸਾਡਾ ਐਮਆਰਐਫ ਸ਼ੈੱਡ ਵੀ ਦੇਖਿਆ ਐਸਡੀਐਮ ਸਾਹਿਬ ਵੱਲੋਂ, ਤੇ ਅਸੀਂ ਪਸ਼ੂ ਮੰਡੀ ਵੀ ਆਏ ਹਾਂ ਜੀ। ਵੱਖ ਵੱਖ ਜਿਵੇਂ ਵੀ ਐਮਐਲਏ ਸਾਹਿਬ ਦਾ ਹੁਕਮ ਹੋਏਗਾ, ਉਸ ਹਿਸਾਬ ਨਾਲ ਅਸੀਂ ਕੰਮ ਸ਼ੁਰੂ ਕਰਾਂਗੇ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।